ਬਾਰਿਸ਼ ਦਾ ਮੌਸਮ ਆਉਂਦੇ ਹੀ ਸਬਜ਼ੀ ਮੰਡੀ 'ਚ ਸਬਜ਼ੀਆਂ ਦੇ ਰੇਟ ਅਸਮਾਨ ਛੂਹਣ ਲੱਗੇ ਨੇ। ਮਈ ਤੋਂ ਲੈ ਕੇ ਪੰਦਰਾਂ ਜੂਨ ਤੱਕ ਸਬਜ਼ੀਆਂ ਦੇ ਰੇਟ ਜ਼ਿਆਦਾ ਸਨ, ਪਰ ਇਹਨਾਂ 'ਚ ਪੰਦਰਾਂ ਜੂਨ ਤੋਂ ਬਾਅਦ ਹੋਰ ਇਜ਼ਾਫਾ ਹੋ ਗਿਆ ਹੈ। ਕੁਝ ਸਬਜ਼ੀਆਂ ਦੇ ਰੇਟ ਦੁੱਗਣੇ ਤੋਂ ਵੀ ਜ਼ਿਆਦਾ ਵੱਧ ਗਏ ਨੇ। ਇਸ ਕਾਰਨ ਆਮ ਆਦਮੀ ਦੀ ਥਾਲੀ 'ਚੋਂ ਹਰੀਆਂ ਸਬਜ਼ੀਆਂ ਗਾਇਬ ਹੋਣ ਲੱਗੀਆਂ ਨੇ। ਟਮਾਟਰ ਦੇ ਰੇਟ ਸੱਤਰ ਰੁਪਏ ਕਿਲੋ ਤੱਕ ਪੁੱਜ ਗਏ ਨੇ। ਆਮ ਤੌਰ ਤੇ ਵਰਤੇ ਜਾਣ ਵਾਲੇ ਆਲੂ, ਪਿਆਜ਼ ਵੀ ਪੰਜਾਹ ਰੁਪਏ ਕਿਲੋ ਤੋਂ ਵੱਧ ਰੇਟ ਤੇ ਮਿਲ ਰਹੇ ਨੇ। ਸਬਜ਼ੀ ਵਿਕਰੇਤਾਵਾਂ ਦਾ ਕਹਿਣਾ ਹੈ ਕਿ ਹਰ ਸਾਲ ਗਰਮੀ ਦੇ ਅੰਤ ਅਤੇ ਬਾਰਿਸ਼ ਦੇ ਸ਼ੁਰੂ 'ਚ ਇਸ ਤਰ੍ਹਾਂ ਦੇ ਹਾਲਾਤ ਬਣੇ ਰਹਿੰਦੇ ਨੇ, ਪਰ ਇਸ ਵਾਰ ਰੇਟ ਕਾਫੀ ਜ਼ਿਆਦਾ ਵੱਧ ਗਏ ਨੇ। ਔਰਤਾਂ ਦਾ ਕਹਿਣਾ ਹੈ ਕਿ ਰਸੋਈ ਦਾ ਪੂਰਾ ਬਜਟ ਵਿਗੜ ਗਿਆ ਹੈ। ਜਿੱਥੇ ਇੱਕ ਮਹੀਨਾ ਪਹਿਲਾਂ ਸੱਤ ਦਿਨ ਵਿੱਚ ਔਸਤ ਸਬਜ਼ੀ ਪੰਜ ਸੌ ਰੁਪਏ ਦੇ ਆਸ-ਪਾਸ 'ਚ ਲੈ ਕੇ ਜਾਂਦੀ ਸੀ, ਹੁਣ ਇਹ ਬਜਟ ਹਜ਼ਾਰ ਰੁਪਏ ਤੱਕ ਹੋ ਗਿਆ ਹੈ। ਵਿਕਰੇਤਾ ਦਾ ਕਹਿਣਾ ਹੈ ਕਿ ਰੇਟ ਜ਼ਿਆਦਾ ਨੇ, ਇਸ ਦੇ ਬਾਵਜੂਦ ਜ਼ਿਆਦਾ ਸਬਜ਼ੀ ਨਹੀਂ ਮਿਲ ਰਹੀ। ਆਮ ਸਬਜ਼ੀਆਂ ਵੀ ਇਸ ਵਾਰ ਮਹਿੰਗੀਆਂ ਨੇ। ਗਰਮੀ ਕਾਰਨ ਆਵਕ ਘੱਟ ਹੋ ਰਹੀ ਹੈ। ਜਦੋਂ ਤੱਕ ਨਵੀਆਂ ਸਬਜ਼ੀਆਂ ਨਹੀਂ ਆਉਣਗੀਆਂ, ਰੇਟ ਘੱਟ ਨਹੀਂ ਹੋਣਗੇ। ਲੋਕਲ ਸਬਜ਼ੀ ਵੀ ਬਿਲਕੁਲ ਨਾ ਮਾਤਰ ਆ ਰਹੀ ਹੈ। ਮੰਗ ਅਤੇ ਸਪਲਾਈ 'ਚ ਫਰਕ ਹੋਣ ਕਾਰਨ ਰੇਟ ਵਧੇ ਹੋਏ ਨੇ। ਸਬਜ਼ੀ ਵਿਕਰੇਤਾਵਾਂ ਦਾ ਕਹਿਣਾ ਹੈ ਕਿ ਹਰ ਸਾਲ ਸਬਜ਼ੀ ਦੇ ਰੇਟਾਂ 'ਚ ਇਹ ਇਜ਼ਾਫਾ ਹੁੰਦਾ ਹੈ। ਰੇਟਾਂ ਦੀ ਪੰਦਰਾਂ ਜੂਨ ਤੋਂ ਪੰਦਰਾਂ ਅਗਸਤ ਤੱਕ ਇਹੀ ਸਥਿਤੀ ਬਣੀ ਰਹੇਗੀ। ਕਦੇ ਬਾਰਿਸ਼ ਆਉਂਦੀ ਹੈ ਤਾਂ ਕਦੇ ਧੁੱਪ ਨਿਕਲਦੀ ਹੈ। ਇਸ ਨਾਲ ਸਬਜ਼ੀ ਦੇ ਬੂਟੇ ਦੇ ਫਲ ਝੜ ਜਾਂਦੇ ਨੇ। ਜਿੱਥੇ ਇੱਕ ਬਿਘੇ ਚੋਂ ਦਸ ਟੋਕਰੀਆਂ ਸਬਜ਼ੀ ਪੈਦਾ ਹੁੰਦੀ ਹੈ, ਹੁਣ ਦੋ ਟੋਕਰੀਆਂ ਸਬਜ਼ੀ ਹੀ ਪੈਦਾ ਹੋ ਰਹੀਆਂ ਨੇ।